ਲਓ ਜੀ, ਸਵੇਰ ਦੀ ਮਾਰਨਿੰਗ ਦੀ ਚਾਹ ਤੇ ਮੱਲੀ ਸਾਹਿਬ ਨੇ ਲਾਇਆ ਜੇ ਫੋਨ ਤੇ।
ਬੜਾ ਮਾੜਾ ਹੋਇਆ ਯਾਰ ਜੈਪੁਰ ਚ।
ਕੀ ਹੋਇਆ?
ਐਕਸੀਡੈਂਟ ਨਹੀਂ ਹੋ ਗਿਆ ਕੈਂਟਰ ਦਾ ਤੇ ਉਹਦਾ।
ਹੂੰ, ਚੈੱਕ ਕਰੋ।
ਗੱਡੀਆਂ ਦਾ ਬਹੁਤ ਬੁਰਾ ਹਾਲ ਆ।
ਹੂੰ,
ਹੂੰ। ਉਹ ਆ ਟਰੱਕ ਜਿਹੜਾ ਮੇਨ ਸੀ।
ਬਹੁਤ ਬੁਰਾ ਹਾਲ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੈਪੁਰ ਦੇ ਵਿੱਚ। ਤੇ ਮੱਲੀ ਸਾਹਿਬ ਵੇਖ ਰਹੇ ਨੇ ਮਾਰਨਿੰਗ ਦੂਜੀ ਵਾਰੀ ਚਾਹ ਆ ਗਈ।
ਇਹ ਵੀ ਮਨੇਰ ਸਾਰ ਹੀ ਵੇਲਾ ਸਾਢੇ ਕੁ ਪੰਜ ਦਾ ਟਾਈਮ।
ਹੂੰ, ਮੰਮੀ ਨੇ ਆਲਰੇਡੀ ਬਣਾ ਦਿੱਤੀ ਆ ਤੇ ਦੂਜੀ ਆਪਣੀ ਤਿਆਰ ਆ।
ਹੂੰ ਸ਼ੁਰੂ ਤੋਂ ਹੂੰ ਕਲਰ ਵਧੀਆ ਵਾ।
ਕਲਰ ਦੱਸਿਓ ਸੋਹਣਾ ਵਾ? ਮੇਰੀ ਚੈਂਪੀਅਨ ਉਹ ਪਿੱਛੇ ਉਹਦੇ ਵੱਲ ਵੇਖ ਲਓ, ਰਬਾਬ ਵੱਲ। ਆਪੇ ਕੈਪ ਪਾਈ ਆ। ਤੇ ਕਿੱਧਰ ਜਾਣ ਡੇ ਤੁਹਾਡੇ ਆ ਲੱਡੂ? ਲੱਡੂ ਕਿੱਧਰ ਜਾਣ ਡੇ ਆ?
ਉਹ ਲੱਡੂ ਬਣਾ ਜੋ ਕਾਕੇ ਆ ਜੋ।
ਭੱਜ ਗਈ ਜੀ, ਬੜੀਆਂ ਸ਼ੈਤਾਨੀਆਂ ਕਰਦੀ ਸਾਰਾ ਦਿਨ ਬਸ ਇਹੋ ਕੁਛ।
ਆ ਮੰਮੀ ਆਂਦੀ ਮੇਰੀ ਟੋਪੀ ਆ, ਮੰਮੀ ਦੇ ਦਈਏ?
ਕੈਪ ਕਿਹਦੀ ਆ? ਉਹ ਲੈ, ਮਗਰ ਰੋਮੀ ਵੀ ਆ ਗਈ ਜੀ।
ਕੈਪ ਦੇ ਦਈਏ?
ਰੋਮੀ।
ਹਾਂ, ਇਹ ਆਂਦੀ ਮੈਂ ਖੜਨੀ ਆ। ਲੋਕੀ ਜਾ ਕੇ
ਤੇ ਹੁਣ ਇਹ ਪਾਉਣ ਲੱਗੀ ਆਪਣੀ ਕੈਪ।
ਹਾਂ, ਕੈਬ ਪਾਉਣੀ ਭਾਵੇਂ ਕਿੰਨੀਆਂ ਲਿਆਂਦੀਆਂ ਅੱਗੇ, ਫਿਰ ਵੀ ਆਂਦੇ ਹੁਣ ਕੇ ਦਓ, ਪਰ ਹੁਣ ਹੁਣ ਨੀ ਪੈਣੀ ਮਾੜੀ ਮੋਟੀ।
ਹਮ।
ਮੈਂ ਹੁਣ ਦਿੰਨੇ ਆ।
ਚੱਲ ਰਹੇ ਆ ਜੀ ਸ਼ਹੀਦੀ ਦਿਹਾੜੇ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਹੂੰ ਹੂੰ ਹੂੰ
ਤੇ ਉਹਨਾਂ ਨੇ ਸਾਡੇ ਵਾਸਤੇ ਬੜਾ ਕੁਝ ਕੀਤਾ ਨਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤਰ ਬਾਰੇ ਬੜਾ, ਮਤਲਬ ਚਲੋ ਸਾਡੇ ਧਰਮ ਵਿੱਚ ਚਲੋ ਸੋਗ ਦੀ ਹੁੰਦੀ ਆ ਇਹ ਸਾਰੇ ਹਨਾ, ਵੀ ਹੁੰਦਾ ਇਹ ਚੀਜ਼ ਦਾ ਸਾਰੇ ਮਨਾਉਂਦੇ ਆ।
ਵਧੀਆ ਹਾਂ। ਹੋਰ। ਹੂੰ ਸਹੀ ਗੱਲ, ਸਹੀ ਗੱਲ। ਹੂੰ
ਤੇ ਹੁਣ ਬਾਕੀ ਜਿਹੜੇ ਉਹ ਆਪਣਾ ਕ੍ਰਿਸਮਸ ਮਨਾਉਣ ਵਿੱਚ ਬਿਜ਼ੀ ਆ, ਉਹਨਾਂ ਵਾਸਤੇ ਖੁਸ਼ੀ ਦਾ ਹਨਾ ਟਾਈਮ।
ਹੂੰ ਹੂੰ ਆਹੋ, ਹੁਣ ਗੁਰ ਤਾਂ ਛੁੱਟੀਆਂ ਛੱਟੀਆਂ ਪਾਈਆਂ ਪਈਆਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਜਾਣ।
ਹੂੰ,
ਸਭ ਜਾਣ ਡਏ ਵੀ ਆ ਸੰਗਤ।
ਬੜੇ ਜਾਣ ਡਈ ਸੰਗਤ। ਲੈ ਵੀ ਮੈਂ ਤੇ ਚਲੋ ਬੜੇ ਟਾਈਮ ਪਹਿਲਾਂ ਦਾ ਉੱਥੇ ਗਈ ਸੀ, ਹੁਣ ਮੈਨੂੰ
ਆਂਦੇ ਮਾਸੀ ਉਹ ਕਹਿਣ ਡਏ ਸੀ, ਕਹਿੰਦੇ ਪ੍ਰਭ ਨੂੰ ਕਹੋ ਬੰਦਾ ਇੱਕ ਲੱਭ ਲਿਓ ਤੇ ਚੱਲ ਜਾਂਦੇ ਇਕੱਠੇ, ਗੱਡੀ ਲਾ ਲਓ।
ਕਿੱਦਾਂ ਪ੍ਰਭ ਪ੍ਰਭ ਮੈਂ ਕਿਹਾ ਉਹਨੂੰ ਰਬਾਬ ਨੂੰ, ਮੈਂ ਤੁਹਾਨੂੰ ਕਹਿਣੀ ਮੈਂ ਬਿਸਕਿਟ ਲਿਆ ਕੇ ਰੱਖੋ ਜਿਹੜਾ ਚੂਹੇ ਮਤਲਬ ਮਾਰ ਦਿੰਦਾ ਵਾ, ਗੱਡੀ 'ਚ ਚੂਹਾ ਵੜ ਗਿਆ।
ਹੱਥ ਪਰਾਂ ਕਰ। ਹਾਂ। ਆਹਾ।
ਤੇ ਆਂਦੀ ਨਹੀਂ, ਅਸੀਂ ਨਹੀਂ ਬਿਸਕਿਟ ਦੇਣਾ, ਅਸੀਂ ਖਾਣਾ ਹੈ।
ਮੈਨੂੰ ਲੱਗਾ ਵਿਚਾਰੀ ਨੇ ਖਰੇ ਆਪਣੇ ਨਾਲ।
ਪੁੱਤ, ਉਹ ਬਿਸਕਿਟ ਖਾਣ ਵਾਲਾ ਨਹੀਂ ਹੁੰਦਾ, ਉਹ ਚੂਹੇ ਕੋ ਮਾਰਨੇ ਕਾ ਹੋਤਾ ਹੈ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਵੇਰੇ ਮੰਮੀ ਨੇ ਟੋਪੀਆਂ ਟਾਪੀਆਂ ਹੋਣ ਦੇ ਉਹ ਤੋਂ ਵਲੌਗ ਵਲੌਗ ਜਿਹੜਾ ਸਟਾਰਟ ਕੀਤਾ। ਤੇ ਅੱਜ ਆ ਪੱਚੀ ਤਰੀਕ ਤੇ ਇਹ ਚੱਲ ਰਿਹਾ ਕਿ ਬਾਬਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਚੱਲ ਰਹੇ ਨੇ ਸ਼ਹੀਦੀ ਦਿਹਾੜੇ, ਤੇ ਉਹਨਾਂ ਦਾ ਕ੍ਰਿਸਮਸ, ਉਹਨਾਂ ਦੇ ਧਰਮ ਵਿੱਚ ਖੁਸ਼ੀਆਂ ਤੇ ਸਾਡੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਉਹ ਚੀਜ਼ ਨੂੰ ਵੀ ਯਾਦ ਰੱਖਣਾ ਪੈਂਦਾ। ਤੇ ਹੁਣ ਅਸੀਂ ਚੱਲੇ ਆ ਥੋੜਾ ਬਾਜ਼ਾਰ, ਕੰਮ ਕੁਮ ਸਾਡਾ ਕਾਫੀ ਸਮਾਨ ਪੈਂਡਿੰਗ ਪਿਆ ਜਿਹੜਾ ਅੱਜ ਅਸੀਂ ਸ਼ਾਪਿੰਗ ਕਰਕੇ ਆਵਾਂਗੇ ਉਹਦੀ, ਛੋਟੇ ਛੋਟੇ ਸਮਾਨ ਦੀ।
ਪਾਉਂਦੀ ਗੰਦਾ ਲੱਗਦਾ।
ਤੇ ਜਾਣਾ ਗੱਡੀ ਤੇ ਹੀ ਪੈਣਾ ਵਾ, ਹਨਾ ਮੱਲੀ ਸਾਹਿਬ?
ਆਹੋ, ਚੱਲ ਚੱਲ ਚੱਲ।
ਚੱਲੀਏ? ਚਲੋ ਫਿਰ। ਰਬਾਬ ਵੀ ਰੈਡੀ ਹੋ ਗਈ ਵੀ ਮੈਨੂੰ ਨਾਲ ਲੈ ਕੇ ਜਾਓ, ਤੇ ਤਿਆਰ ਹੋ ਕੇ ਅਗਲੀ ਨਾਲ ਪਹੁੰਚ ਚੁੱਕੀ ਆ। ਤੇ ਅਸੀਂ ਵੀ ਘਰੋਂ ਨਿਕਲ ਆਏ ਆ, ਵੇਖਦੇ ਕੀ ਕੀ ਲੈਨੇ ਆ। ਮਿਆਉ, ਇੱਕ ਛੱਡੀ ਆ ਮਿਊ ਆਈ।
ਇਹਦੇ ਆਵਾਜ਼ ਪੈ ਗਈ। ਨਹੀਂ, ਆ ਗਈ, ਆ ਗਈ।
ਨਹੀਂ ਨਹੀਂ, ਆਵਾਜ਼ ਨਹੀਂ ਬੈਠੀ, ਥੋੜਾ ਹੋਈ ਹੋਣੀ ਟੇਢੀ ਟੁੱਡੀ, ਉਹਦੇ ਕਰਕੇ ਆ ਇਸ਼ੂ ਪੈਣ ਡਿਆ।
ਉਹ ਕਿੱਥੇ ਦਾ ਟਾਇਰ ਹੀ ਲੱਥ ਗਿਆ ਵਿਚਾਰੇ ਦਾ।
ਇਹਨੂੰ ਵੀ ਹੋ ਗਿਆ ਵੀਰੇ।
ਵਜਨ ਵੱਧ ਪਾਇਆ ਹੋਣਾ ਨਾ ਤੇ ਟਾਇਰ ਲੈ
ਤੇ ਪਰ ਇਹ ਸਾਈਡ ਸਾਈਡ ਤੇ ਕਿੱਦਾਂ ਲੱਥ ਸਕਦਾ
ਤੇ ਇੱਕ ਪਾਸੇ ਹੀ ਆ ਅੱਗੇ ਮਰੂਤਾ ਇੱਕ ਪਾਸੇ ਹੋ ਗਿਆ।
ਹੋਗਾ ਇੱਥੋਂ?
ਨਹੀਂ ਨਹੀਂ।
ਤੇਰੀ ਦਾਈ ਮਿਲੂਗੀ।
ਹਾਂ।
ਹਾਂ, ਤਾਂ ਕੈਪ ਤਾਂ ਕਰੋ ਥੋੜੀ ਜਿਹੀ, ਕੈਪ ਜ਼ਿਆਦਾ ਹੀ ਨਾ ਰਬਾਬ ਦੇ ਮੱਥੇ ਤੇ ਆ।
ਅਮੀ ਨਾਨੀ ਨੇ ਮੰਗ ਕੇ ਦਿੱਤੀ ਆ।
ਅੱਛਾ, ਤਾਂ ਹੀ ਤੁਸੀਂ ਲਾਉਣ ਨਹੀਂ ਡੇ।
ਹਾਂ।
ਨਾਨੀ ਨੇ ਬਾਤੀ ਆ ਤੇ ਹੁਣ ਤੁਸੀਂ ਲਾਉਣੀ ਨਹੀਂ ਆ?
ਨਾ।
ਅੱਛਾ, ਦਾਈ ਕਾਹਦੀ ਲੈਣੀ ਆ?
ਮੈਨੂੰ ਖੰਘ ਕਰਦੀ।
ਠੀਕ ਆ। ਸਾਹਮਣੇ ਨਾ ਡਾਕਟਰ ਦੀ ਦੁਕਾਨ ਆ ਤੇ ਕਹਿੰਦੀ ਮੈਂ ਇੱਥੋਂ ਮੇਰੀ ਦਾਈ ਮਿਲੂਗੀ, ਮੈਂ ਇੱਥੋਂ ਦਾਈ ਲੈਣੀ ਆ, ਹਨਾ ਰਬਾਬ?
ਹਾਂ। ਮੰਮਾ, ਮੈਨੂੰ ਦੂਜੀ ਕਿਹਦੇ ਦੂਜੀ ਚਾਹ ਮਿਲੂਗੀ?
ਹੂੰ ਹੂੰ।
ਦਈ।
ਤੇ ਮੱਲੀ ਸਾਹਿਬ ਗਏ ਆ ਇੱਥੋਂ ਲੈਣ ਥੋੜਾ ਜਿਹਾ ਸਮਾਨ ਸ਼ਾਪ ਤੋਂ। ਆਈ ਗਏ ਲੱਗਦਾ ਬੜੀ ਜਲਦੀ, ਮਿਲਿਆ ਹੀ ਨਹੀਂ ਲੱਗਦਾ।
ਉਹ ਨਹੀਂ ਹੈਗਾ, ਖਤਮ ਹੋਇਆ।
ਫੇਰ ਤੇ ਫਿਰ ਮੈਂ ਦੂਜਾ ਲਿਆ ਦੋ ਫਿਰ ਸਿਲਵਰ।
ਸਿਲਵਰ ਲੈ ਆਵਾਂ?
ਸਿਲਵਰ ਪੇਪਰ।
ਛੋਟਾ ਪੈਕਿੰਗ ਲੈ ਆਉਣਾ ਹਨਾ।
ਹਾਂ, ਛੋਟੀ ਪੈਕਿੰਗ ਲਿਆਓ। ਰੋਟੀ ਵਾਸਤੇ ਹੁੰਦਾ ਬਟਰ ਪੇਪਰ ਜਿਹੜਾ, ਉਹ ਸਭ ਤੋਂ ਬੈਸਟ ਹੁੰਦਾ ਵਾ। ਮਤਲਬ ਜਿਵੇਂ ਅਸੀਂ ਟਿਫਨ ਪੈਕ ਕਰਕੇ ਲੈ ਕੇ ਜਾਂਦੇ ਜਾਂ ਕੁਛ ਨਾ, ਆਫਿਸ ਰੋਟੀ ਲੈ ਕੇ ਜਾਈਦੀ, ਉਹਦੇ ਵਾਸਤੇ ਬਟਰ ਪੇਪਰ ਬੈਸਟ ਹੁੰਦਾ। ਬਟ ਉਹ ਮਿਲਿਆ ਨਹੀਂ ਇੱਥੋਂ, ਕਿਉਂਕਿ ਜੇ ਇੱਥੋਂ ਨਹੀਂ ਮਿਲਿਆ ਤੇ ਕਿਤੋਂ ਵੀ ਨਹੀਂ ਮਿਲਣਾ। ਸੋ ਪਲੀਜ਼ ਫਿਰ ਹੁਣ ਆਪਾਂ ਨੂੰ ਇਹ ਚੀਜ਼ ਕਰਨੀ ਪੈਣੀ ਆ ਕਿ ਜਿਹੜਾ ਸਿਲਵਰ ਪੇਪਰ ਹੁੰਦਾ ਉਹੀ ਦੂਜਾ ਲੈ ਲੈਂਦੇ ਹਾਂ, ਥੋੜਾ ਦਿਨ ਕੱਢ ਲੈਂਦੇ, ਫਿਰ ਉਹ ਮਿਲ ਜੂਗਾ। ਉਹ ਨਹੀਂ ਯੂਜ਼ ਕਰਨਾ ਚਾਹੀਦਾ, ਕਹਿੰਦੇ ਉਹ ਸਹੀ ਨਹੀਂ ਹੁੰਦਾ, ਇਸ ਕਰਕੇ ਮੈਂ ਉਹ ਬੰਦ ਕੀਤਾ ਸੀ, ਹਨਾ ਰਬਾਬ?
ਹਾਂ।
ਤੇ ਹੁਣ ਉਹ ਲੈਣ ਗਏ ਮੱਲੀ ਸਾਹਿਬ ਤੇ ਉਹ ਲੈ ਆਉਣ ਤੇ ਫਿਰ ਇੱਥੋਂ ਚੱਲੀਏ। ਕਾਹਦਾ ਮਜ਼ਾ ਆ ਰਿਹਾ ਏ? ਘੁੰਮੀ ਘੁੰਮੀ ਕਰਨ ਦਾ?
ਅੱਛਾ।
ਘੁੰਮੀ ਘੁੰਮੀ ਕਰਨ ਦਾ ਮਜ਼ਾ ਆ ਰਿਹਾ ਏ?
ਹਾਂ।
ਅੱਛਾ, ਕੈਟ ਨੂੰ ਨਾ ਛੇੜੋ ਯਾਰ।
ਹਮ। ਇਹਨੂੰ ਮੈਂ ਉਹ ਕਰਨਾ।
ਨਹੀਂ, ਇਹਨੂੰ ਮਿਓ ਨਹੀਂ ਕਰਾਂਗੇ ਨਾ ਆਪਾਂ। ਜੇ ਉਹਨੂੰ ਮਿਓ ਕਰਾਂਗੇ ਤੇ ਫਿਰ ਉਹ ਅੱਗੋਂ ਤੁਹਾਨੂੰ ਕਰੂਗੀ ਵਾਓ।
ਕਬ? ਮਾ ਹੈ।
ਫਿਰ ਉਹ ਕਰੂਗੀ ਵਾਓ,
ਮਮਾ।
ਖਾ ਜੂਗੀ ਤੁਹਾਨੂੰ।
ਨਹੀਂ ਖਾਣੀ।
ਕੈਟਸ ਲੈਣ ਉਹ ਲੈਣੀਆਂ ਵਾ, ਕੈਟਸ ਕਹਿਣ ਡੀਆਂ, ਕਾਈਟ ਲੈਣੀਆਂ, ਕਾਈਟਸ।
ਨਾ।
ਪਤੰਗ
ਹਾਂ। ਹੋਈ।
ਦੇਗੀ ਆ।
ਹੋਈ।
ਆਹ ਵੇਖੋ ਗਾਇਜ਼, ਸਾਹਮਣੇ ਤੁਹਾਨੂੰ ਦਿਖਣ ਦੀ ਹੋਣੀ ਆ ਕਾਈਟਸ ਦੀ ਸ਼ਾਪ। ਤੇ ਰਬਾਬ ਨੂੰ ਪਹਿਲਾਂ ਸਮਝ ਨਹੀਂ ਆਈ, ਜਦੋਂ ਮੈਂ ਕਿਹਾ ਨਾ ਰਬਾਬ ਕਾਈਟਸ ਲੈਣੀਆਂ, ਕਹਿੰਦੀ ਨਹੀਂ। ਜਦੋਂ ਮੈਂ ਕਿਹਾ ਪਤੰਗ ਲੈਣੀ, ਫਿਰ ਕਹਿੰਦੀ ਹਾਂ ਮੈਂ ਲੈਣੀ। ਮੱਲੀ ਸਾਹਿਬ ਨੂੰ ਅਹ, ਆਪਣਾ ਮਿਲ ਗਿਆ ਏ, ਕੀ ਇਹਨੂੰ ਕਹਿੰਦੇ ਆ, ਸਿਲਵਰ ਪੇਪਰ। ਤੇ ਹੁਣ ਮੱਲੀ ਸਾਹਿਬ ਲੈਣ ਗਏ ਨੇ ਮੈਡੀਸਿਨ ਰਬਾਬ ਦੀ, ਇਹਨੂੰ ਕੋਲਡ ਜਿਹਾ ਹੋ ਗਿਆ ਸੀ ਤੇ ਉਹਦੀ ਮੈਡੀਸਿਨ ਲੈਣ ਗਏ ਆ ਤੇ ਨਾਲ ਹੀ ਇਹਦੇ ਲਈ ਕਾਈਟਸ ਵਗੈਰਾ ਲਿਆਉਣਗੇ। ਸਟੇ ਬੜੇ ਆ ਅੱਜ ਆਪਣੇ, ਮਤਲਬ ਦੋ ਚਾਰ ਜਗ੍ਹਾ ਤੇ ਆਪਾਂ ਜਾਣਾ ਵਾ, ਖੜਨਾ ਵਾ ਤੇ ਸਮਾਨ ਲੈਣਾ, ਹਨਾ ਰਬਾਬ?
ਹੂੰ।
ਤੇ ਬਾਕੀ ਇਹ ਚੀਜ਼ ਆ ਕਿ ਕਿਉਂਕਿ ਸਾਰਾ ਸਮਾਨ ਸੌਦਾ ਵਗੈਰਾ ਆਪਾਂ ਲੈ ਆਏ ਸੀ ਉਸ ਦਿਨ, ਬਟ ਆ ਇੱਕ ਦੋ ਚੀਜ਼ ਛੁੱਟ ਗਈ।
ਮੰਮਾ, ਉੱਥੇ ਜਾਈਏ ਉੱਥੇ ਉਹ ਗੁਰਦੁਆਰੇ ਸਾਹਿਬ।
ਕਿੱਥੇ ਜਾਣਾ? ਹਾਏ ਸੱਚੀ ਬਾਬਾ ਜੀ ਤੇ ਜਾਣਾ ਏ?
ਹਾਂ ਹਾਂ।
ਕੋਈ ਨਹੀਂ, ਵੇਖਦੇ ਆ, ਜੇ ਟਾਈਮ ਲੱਗਾ ਤੇ ਚੱਲ ਜਾਂਦੇ ਆ।
ਟਾਈਮ ਹੋ ਗਿਆ ਈ।
ਹੋ ਗਿਆ ਟਾਈਮ, ਚੱਲਦੇ ਆ ਫਿਰ।
ਹਾਂ।
ਠੀਕ ਆ।
ਗਿਆਰਾਂ ਕੁ ਵਜ ਗਏ।
ਚਾਰ ਕੁ ਵੱਜ ਗਏ ਆ।
ਹਾਂ।
ਤੁਹਾਨੂੰ ਬੜਾ ਟਾਈਮ ਦਾ ਪਤਾ ਵਾ, ਕਿੱਥੋਂ ਸਿੱਖਿਆ ਸੀ?
ਕਰੋ।
ਘਰੋਂ ਸਿੱਖਿਆ ਸੀ? ਕਿੰਨੇ ਦੱਸਿਆ ਸੀ ਤੁਹਾਨੂੰ?
ਹਾਂ, ਨਾਨੀ ਨੇ।
ਨਾਨੀ ਨੇ?
ਹਾਂ।
ਨਾਨੀ ਕੀ ਕਹਿੰਦੀ ਸੀ?
ਉਹ ਮੈਨੂੰ ਸਿੱਖਦੀ ਸੀ।
ਕਿ ਗਿਆਰਾਂ ਵੱਜ ਗਿਆ?
ਹਾਂ।
ਬੱਲੇ। ਮੇਰਾ ਨਾ ਬੜਾ ਦਿਲ ਕਰਨ ਡਿਆ ਕਿ ਮੈਂ ਕੁਝ ਠੰਡਾ ਪੀਵਾਂ, ਮੇਰਾ ਦਿਲ ਬਹੁਤ ਜ਼ਿਆਦਾ ਕਰਨ ਡਿਆ। ਵੇਖਦੇ ਆ ਜਾਂ ਉੱਥੋਂ ਲੈਨੇ ਕੁਝ ਹਿੱਲ ਵਗੈਰਾ ਜਾਂ ਕੋਲਡ ਡਰਿੰਕ ਕੋਈ ਹੈ।
ਆਪਾਂ ਇਹ ਘਰ ਹੀ ਜਾਂਦਾ ਤੁਰ ਕੇ। ਆਪਾਂ ਇਹ ਘਰ ਹੀ ਜਾਂਦਾ ਤੁਰ ਕੇ।
ਹਾਂ, ਉਹ ਆਪਣੇ ਘਰ ਜਾ ਰਿਹਾ ਵਾ ਕਿ ਉਹਨੇ ਜਾਣਾ ਨਹੀਂ ਆਪਣੇ ਘਰ? ਤੁਸੀਂ ਵੀ ਤੇ ਆਪਣੇ ਘਰ ਜਾਣਾ ਹੀ ਆ ਨਾ। ਉਹ ਵੀ ਆਪਣੇ ਘਰ ਚੱਲਾ।
ਹਾਂ। ਉਹ ਵੀ ਚੱਲਿਆ।
ਹਾਂ, ਉਹ ਵੀ ਚੱਲਿਆ ਏ।
ਅਸੀਂ ਵੀ ਆਪਣੇ ਘਰ ਜਾਂਦੇ ਹਾਂ।
ਯੈਸ।
ਅਸੀਂ ਉਹ ਸ਼ਾਮ ਲਾਈਏ ਫੇਰ ਜਾਂਦੇ ਉੱਥੇ।
ਹੂੰ, ਚਲੋ ਜੀ, ਆ ਜਾਣ ਫਿਰ ਮੱਲੀ ਸਾਹਿਬ ਤੇ ਫਿਰ ਚੱਲਦੇ ਆ ਇੱਥੋਂ। ਆ ਰਹੀਆਂ ਨੇ ਕਾਈਟਸ। ਰਬਾਬ ਨੇ ਲੈ ਲਿਆ ਜੇ ਡਾਕਟਰ ਤੇ ਨਾਲ ਲੈ ਲਿਆ।
ਕੀ?
ਕੀ ਲਿਆ ਵਾ?
ਹਾਂ।
ਇੱਕ ਮੈਂ ਇਹਨਾਂ ਕੋ ਬੜੀ ਵਧੀਆ ਚੀਜ਼ ਵੇਖੀ ਜੇ, ਉਹ ਵੀ ਆ ਇਦਾਂ ਬੱਬਲਸ ਹੁੰਦੇ ਉਹ, ਬਟ ਲਾਈਟਿੰਗ ਤੇ ਹੁੰਦਾ।
ਉਹ ਫੜ ਉਹ ਫੜ ਲਿਆ ਆ।
ਲਿਆਓ ਦੋ ਬਸ ਕਿ ਉਹਨਾਂ ਨੇ ਆਵੇ ਹਾਂ ਵੇਖੋ।
ਉਹ ਇੱਕ ਡਾਕਟਰੀ ਸਮਾਨ ਲੈ ਲੈ ਪਹਿਲਾਂ।
ਹੁਣ ਕੀ, ਹੋਰ ਕੀ ਲੈਣਾ?
ਬਸ ਠੀਕ ਹੈ।
ਹੋਰ ਕੀ ਲੈਣਾ?
ਇਹ ਨਹੀਂ ਲੈਣਾ
ਡੰਬਲੂ।
ਉਹ ਤਾਂ ਇੰਨਾ ਕੁਝ ਸਾਰਾ ਕੁਝ ਤੂੰ ਤੇ ਅੰਕਲ ਕੋਲ ਲੈ ਲੇਂਗੀ। ਤਾਂ ਫਿਰ ਇਹ ਤਾਂ ਔਖਾ ਹੋ ਜਾਣਾ ਵਾ।
ਅੰਕਲ ਕੋ ਇਦਾਂ ਕੁਛ। ਚੱਲ ਆ ਜਾਓ, ਆ ਜਾਓ, ਦੁਕਾਨ ਹੀ ਲੈ ਲੈਂਦੇ ਪੁੱਤ, ਦੁਕਾਨ ਖਰੀਦ ਲਈਏ ਰਬਾਬ।
ਪੱਠੇ ਪਾਉਣ ਦੇਣਾ ਕਹਿੰਦਾ
ਇੰਨਾ ਕੁਝ ਖਰੀ
ਡੰਬਲੂ।
ਉਹਨੂੰ ਪਤਾ ਨਾ ਭਾਗ ਲੈ ਜਾਣਾ।
ਮਿਰਰ ਨਾ ਉੱਪਰ ਕਰ। ਹਾਂ, ਆ ਵੇਖੋ ਸ਼ਾਪਿੰਗ ਰਬਾਬ ਦੀ ਚੈੱਕ ਕਰੋ।
ਕਹਿੰਦਾ ਨਾ
ਅੰਦਰ ਉਹ ਮਿਰਰ ਉੱਪਰ ਕਰੀਏ, ਕਰਿਓ।
ਕੁਛ ਖਾਣ ਨੂੰ ਨਹੀਂ ਲਿਆ।
ਲੈ ਲੈਣਾ ਸੀ।
ਕੀ ਲਵਾਂ?
ਚਲੋ ਮਿਰਰ ਉੱਪਰ ਕਰੋ ਫਿਰ, ਨਹੀਂ ਲੈਣਾ ਤੇ। ਲਓ ਜੀ, ਰਬਾਬ ਨੂੰ ਲੈਤਾ ਆਪਾਂ ਡਾਕਟਰ। ਡਾਕਟਰ ਰਬਾਬ ਨੇ ਬਣਨਾ ਡਾਕਟਰ।
ਦਾ
ਐ ਰਬਾਬ,
ਕੱਪੜਾ ਦਾ ਦਾ ਲਾ ਕੱਪੜਾ ਦਾ ਦਾ
ਜਦੋਂ ਵਲੌਗ ਬਣਦਾ ਉਦੋਂ ਖਾਣ, ਜਦੋਂ ਵਲੌਗ ਬਣਦਾ ਉਦੋਂ।
ਉਹ ਯਾਰ ਖੰਗ ਨਹੀਂ ਹਟਦੀ, ਮਰਦੀ, ਕੀ ਕਰੀਏ
ਸੱਚ ਮੈਂ ਤੇ ਗੱਡੀ ਵਾਸਤੇ ਉਹ ਲੈਣਾ ਸੀ ਯਾਰ ਕੁਛ।
ਸਾਨੂੰ?
ਚਲੋ ਕੋਈ ਗੱਲ ਨਹੀਂ, ਮੈਂ ਕੱਲ ਆਉਂਗੀ।
ਕਾਲਾ ਨੇ।
ਆਹ ਕੱਲ ਫੇਰ ਆਉਂਦੇ ਆ, ਅਜੇ ਤੇ ਪੁੱਤ ਇੱਕ ਜਗ੍ਹਾ ਤੇ ਹੋਰ ਰੁਕਣਾ ਹੈ।
ਤੇਰੇ ਕੱਚਾ ਹੋਇਆ।
ਸਾਰੇ ਖਰਚੇ ਤੂੰ ਕਰਵਾਇਆ ਈ।
ਤੂੰ ਕੱਤੇ ਕਾਇਆ।
ਭੁੱਖੀ ਤੂੰ, ਭੁੱਖੀ
ਤੂੰ ਭੁੱਖੀ।
ਲੜਾਈ ਹੋ ਪਈ ਹੈ।
ਤੂੰ, ਤੂੰ
ਉਹ ਨਾ ਹੱਥ ਪਾਈ ਨਹੀਂ ਹੋਣਾ, ਮੂੰਹ ਨਾਲ ਗੱਲ ਕਰਨੀ ਆ।
ਤੂੰ
ਨਹੀਂ, ਤੂੰ ਤੂੰ ਨਹੀਂ ਕਰਾਇਆ ਖਰਚ, ਤੂੰ ਇਸ ਕਰਕੇ ਆਈ ਨਾਲ।
ਨਾ।
ਤੂੰ ਨਾਲ ਨਾਲ ਕੀ ਕਰ ਕਹਿਣਾ ਕਿ ਆਈ ਮੈਨੂੰ ਦੱਸ ਨਾ।
ਤੂੰ ਤੂੰ
ਤੂੰ ਤੂੰ ਤੂੰ ਤੂੰ ਕੀ ਗੱਲ ਆਉਂਦੀ ਤੈਨੂੰ? ਤੂੰ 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 ਤੋਂ ਇਲਾਵਾ
ਗੱਡੀ ਤੇ ਸਟਾਰਟ ਐ ਰੱਖੀ ਜਿਹਦਾ ਏਸੀ ਲਾਇਆ।
ਤੇਰੀ ਗੱਲ ਆ।
ਨਾ ਲੜਨਾ ਨਹੀਂ ਆ।
ਤੇਰੀ ਗੱਲ ਆ, ਤੇਰੀ ਗੱਲ, ਤੇਰੀ ਗੱਲ ਹੈ ਨਾ, ਤੇਰੀ ਗਲਤੀ ਹੈ ਨਾ ਸਾਰੀ, ਤੇਰੀ ਹੈ, ਤੇਰੀ ਹੈ।
ਤੇਰੀ ਗੱਲ। ਆ ਤੇਰੀ ਗੱਲ।
ਕਿਹਦੀ ਗਲਤੀ ਫਿਰ?
ਲੈ ਲਿਆ ਟਿਫਨ।
ਚੱਕ ਫਿਰ, ਹੁਣ ਟਿਫਨ ਹੀ ਨਹੀਂ ਤੇਰੇ ਪੂਰੇ ਹੁੰਦੇ ਰਹੇ। ਲਾਲ ਰੰਗ ਦਾ ਲੈ ਲਿਆ ਹੁਣ ਯਾ ਨਹੀਂ, ਲਾਲ ਰੰਗ ਦੇ ਵਿੱਚ ਰੋਟੀ ਨਹੀਂ ਖਾਣੀ ਚਾਹੀਦੀ ਬਾਬ।
ਰੈੱਡ ਕਲਰ, ਬਲੈਕ ਆ, ਬਲੈਕ ਆ ਬਹੂ, ਬਲੈਕ ਕਲਰ ਆ।
ਤੂੰ ਕੀ ਕਰਨ ਲਈ? ਚੱਲ ਲਈਏ ਜੋ ਸਮਾਨ ਲੈਣਾ, ਫਿਰ ਚੱਲੀਏ।
ਠੀਕ ਆ, ਓਕੇ ਆ।
ਹਾਂ, ਓਕੇ ਓਕੇ।
ਭਾਜੀ ਆਓ, ਚੇਅਰ ਆਹ ਵੇਖੋ ਪੰਜ ਸਾਲ ਵਾਲੀ ਇਹ ਵੀ ਲੈਣੀ।
ਹੁਕਮ ਕਰੋ। ਲਾ ਵਿੱਚੋਂ ਕੱਢਦਾ ਚਾਰ,
ਇੱਥੇ ਤੇ ਰੱਖਣ ਨੂੰ ਨੀ ਜਗ੍ਹਾ ਹੈਗੀ।
ਇੱਥੇ ਰੱਖ ਲਾ।
ਵੇਖ ਲਓ ਜੀ, ਇਹ ਇਦਾਂ ਦੀ ਦੁਕਾਨ ਆ ਵੀ ਇੱਥੇ ਆਪਣਾ ਹੀ ਰਾਜ ਆ, ਆਪੇ ਚੀਜ਼ ਲੈਣੀ, ਆਪੇ ਖਰੀ- ਮਤਲਬ ਲੈ ਕੇ ਤੇ ਭੱਜ ਜਾਣਾ ਹਨਾ।
ਹਾਂ ਚੁੱਕ ਫਿਰ। ਆਹ ਭੱਜ ਜਾਣਾ, ਭੱਜਣ ਦਿੰਦੇ ਅਗਲੇ।
ਵਧੀਆ ਨਾ ਬਾਬਾ ਨੇ।
ਤੂੰ ਵੀ ਰਬਾਬ ਚੁੱਕ ਲਾ ਕੁਛ ਨਾ ਕੁਛ। ਹੈ ਨਹੀਂ ਇੱਥੇ ਭਾਈ।
ਕੈਮਰੇ ਲੱਗੇ ਆ, ਕੈ
ਹੂੰ ਕੈਮਰੇ ਲੱਗੇ ਤਾਂ ਹੀ ਨਹੀਂ ਆ ਇੱਥੇ।
ਕੈਮਰਿਆਂ ਦੇ ਵਿੱਚ ਅਸੀਂ ਫੜੇ ਜਾਣਾ ਚੋਰਾਂ ਨੇ।
ਹਾਂ ਚੱਲ ਲੈ ਲਾ ਫਿਰ ਚੱਲੀਏ ਯਾਰ। ਡਾਕਟਰ ਸਾਹਿਬ ਆਂਦੀ ਮੇਰੇ ਡਾਕਟਰ ਸਾਹਿਬ ਖੋਲ ਦੋ।
ਪੈ ਗਿਆ ਹੁੰਦੇ।
ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਆਓ ਮੈਡਮ ਨੂੰ ਵੀ ਦੇ ਦਿਓ ਕੁਛ, ਵਿਚਾਰੀ ਬੈਠੀ ਖੇਡਣ ਨੂੰ।
ਜੀ ਕਿੱਥੇ ਗਿਆ ਉਹ ਕੱਪੜਾ
ਡਾਕਟਰ ਸਾਹਿਬ
ਇੱਧਰ ਸਾਡੇ ਸਰਦਾਰ ਸਾਹਿਬ
ਹੈ ਨਹੀਂਗਾ। ਨਹੀਂ, ਕੱਪੜਾ ਹੈ ਨਹੀਂਗਾ ਉਹਦਾ, ਕੱਪੜੇ
ਤੁਸੀਂ ਜਾਪਦੇ ਨਵੀਂ ਹੱਡੀ ਪਾਈ ਆ।
ਅੱਜ ਨਵੀਆਂ ਨਵੀਆਂ ਲਗੜ ਖੁੱਲੇ।
ਹੈਗੇ। ਚਲੋ ਵਧੀਆ ਹੋ ਗਿਆ ਮਹਾਰਾਜ।
ਇਹ ਡਾਕਟਰ ਸਾਹਿਬ ਤੁਹਾਡਾ ਬੋਰਡ ਆ ਵੀ ਤੁਸੀਂ ਡਾਕਟਰ ਸਾਹਿਬ ਜੇ।
ਖਾਣ ਨੂੰ ਕਿਹੜੀ ਚੀਜ਼ ਲਿਆਂਦੀ ਹੈ? ਨਾ ਨਹੀਂ
ਖਾਣ ਨੂੰ ਤੁਹਾਡੀ ਇੱਕੋ ਹੀ ਆ ਚੀਜ਼ ਫੇਮਸ। ਕਿਹੜੀ ਪ੍ਰਭ ਭਲਾ? ਪ੍ਰਭ
ਡਾਕਟਰ ਸਾਹਿਬ ਦਾ ਇੱਕ ਬੰਨੇ ਹੈੱਡਫੋਨ ਹੈ ਨਹੀਂ ਜੇ।
ਕਿਤੇ ਗੋਲ ਇਹਦੇ ਗੋਲ ਗੱਪੇ ਹੈ ਨਹੀਂ ਹੁੰਦੇ।
ਕਿਹੜੀ ਚੀਜ਼? ਆਓ ਪਰਲੇ ਉਹ ਉਹਦੇ ਵੀ ਲਾ ਦਿਓ ਕੰਨਾਂ 'ਚ। ਉਹ ਹੈਲੋ, ਉਹ ਉਹਦੇ ਵੱਲ ਪ੍ਰਭ, ਉਹਦੇ ਵੀ ਲਾ ਦਿਓ।
ਹਾਂ ਉਹਦਾ ਬੀਪੀ ਚੈੱਕ ਕਰਾਉਣਾ ਜੀ।
ਨਾ, ਇਹ ਗੰਦਾ ਹੋ ਜਾਊ।
ਉਹਦਾ ਬੀਪੀ ਚੈੱਕ ਕਰੋ ਰਬਾਬ, ਉਹਦਾ ਬੀਪੀ ਚੈੱਕ ਕਰਨਾ ਵਾ।
ਨਹੀਂ, ਗੰਦਾ ਹੋ ਜਾਊਗਾ। ਨਾ ਨਾ, ਐਵੇਂ ਗੰਦਾ ਹੋਊਗਾ, ਬਿਲਕੁਲ ਨਾ ਲਾਇਓ ਐਵੇਂ। ਕੁੱਤੇ ਗਰਮ ਵੀ ਕੁੱਤਿਆਂ ਦੇ
ਇੰਜੈਕਸ਼ਨ
ਆ ਵੀ ਨਾ ਆਹਾਂ।
ਡਿਸਕੋ, ਇਹ ਡਿਸਕੋ
ਬ੍ਰੈਡ ਤੇ ਨਹੀਂ ਲਾਉਣਾ।
ਉਹ ਵਿਚਾਰੀ ਉਹਦਾ ਬੀਪੀ ਬੂਪੀ ਚੈੱਕ ਕਰੋ ਵਿਚਾਰੀ
ਇਹ
ਨਾ, ਉਹਦੇ
ਕੀ।
ਖਲੋ
ਨਹੀਂ ਬਿਲਕੁਲ
ਉਹ
ਡਾਕਟਰ ਸਾਹਿਬ, ਮਰੀਜ਼
ਗੱਲ।
ਡੈਡੀ ਜੀ
ਮਰੀਜ਼ ਆ ਵੀ ਗਿਆ ਵਾ। ਇਹ ਤਾਂ ਹੱਟੀ ਅੱਜ ਖੋਲੀ ਇਹ ਮੇਰੇ ਪਹੁੰਚਣ ਨਹੀਂ ਡਿਆ।
ਆ ਵੇਖ ਵੀ ਟੌਰ ਇੱਧਰ ਆ ਵੇਖ, ਕਿਤੇ ਲੱਤ ਤੇ ਲੱਤ ਚਾ ਚਾੜ ਕੇ ਬੈਠੇ ਆ।
ਇਹ ਇਹ ਆਪਣੇ ਉਹਦੇ ਚ ਇਹਨੂੰ ਲੱਗੇ ਨਜ਼ਾਰੇ ਹਨਾ ਡੈਡੀ ਜੀ? ਇਹ ਆਪਣੀ ਖੁਸ਼ੀ ਚ ਹੋਣ ਡਿਆ ਅੱਜ।
ਨਹੀਂ, ਰੋਮੀ ਵੀ ਠੀਕ ਹੈ।
ਤੇਰਾ ਜੀ ਕੀ ਗੱਲ?
ਰੋਮੀ ਦੀ ਧੜਕਣ ਠੀਕ ਹੈ।
ਉਹ ਨਾਲ ਗੰਦੀ ਆ, ਐਵੇਂ ਮੁੜ ਕੇ ਨਿਆਣਾ ਮੂੰਹ ਚ ਪਾ ਲੈਂਦਾ ਮੈਂ।
ਤੇ ਡਾਕਟਰ ਸਾਹਿਬ ਇਹਨੂੰ ਲਿਖ ਦਿਓ ਦਵਾਈ, ਦਵਾਈ ਲਿਖ ਦਿਓ ਇਹਨੂੰ।
ਕਿੰਨੂੰ?
ਖਲਾਰਾ ਵੇਖੋ ਹੁੰਦੇ ਇਹਨੇ ਕੁਛ ਰਹਿਣ ਥੋੜਾ ਦੇਣਾ ਵਾ।
ਆਪਣਾ ਬੋਰਡ ਨਹੀਂ ਜੇ ਖੜਾ ਕੀਤਾ ਡਾਕਟਰ ਵਾਲਾ ਉਹ ਖਿਆ ਆ।
ਹੂੰ, ਤਹਿਸ ਨਹਿਸ ਕਰ ਦੇਣਾ।
ਲੈ ਰੱਬ ਦਾ ਗੁਜ਼ਾਰਾ ਹੋ ਜਾਣਾ ਹੁਣ।
ਰਬਾਬ ਇਹ ਕੀ ਹੁੰਦਾ? ਬਬਲਸ, Very good.
ਹਾਂ। ਨਹੀਂ ਬੋਲੇ।
ਨਹੀਂ ਭੁੱਲੇ।
ਨਾ ਫੜ ਗਏ।
ਅਸੀਂ ਘਰੇ ਸਿਰਫ ਪਾਣੀ ਪੀਆ ਕਰਨਾ, ਬਾਕੀ ਅਸੀਂ ਸਾਰਾ ਕੁਝ ਖਾਣਾ ਪੀਣਾ ਬਾਹਰੋਂ ਖਾਇਆ ਕਰਨਾ, ਘਰੇ ਪਾਣੀ ਪੀਣ ਆਇਆ ਕਰਨਾ।
ਹੂੰ ਪਾਣੀ ਵੀ ਨਾ ਪੀਓਗੇ? ਬਾਹਰੋਂ ਮਿਲ ਹੀ ਜਾਂਦੀ ਵੀਹ ਰੁਪਏ ਦੀ ਬੋਤਲ। बड़े बड़े शहरों में तो बीस की भी नहीं मिलती हुई। ਇੱਧਰ ਬਣਾਈ ਜਾ ਰਹੀ ਹੈ ਚਾਏ। ਅੱਜ ਤੁਹਾਡੇ ਕਹਿਣ ਤੇ ਬਣੀਆਂ ਨੇ ਗਾਜਰਾਂ, ਨਹੀਂ ਤੇ
ਆਮ ਸੌਰੀ ਖੰਗਣ ਵਾਸਤੇ।
ਬਣਨੀ ਹੀ ਸ਼ਿਮਲਾ, ਮਾਈ ਫੇਵਰੇਟ।
ਇੱਥੇ ਖਾ ਕੇ ਆਇਆ ਕਰੋ। ਹਾਂਜੀ ਪੁੱਤ।
ਤੁਸੀਂ ਵੇਖ ਲਿਓ, ਅੱਜ ਰਾਤ ਨੂੰ ਅਸੀਂ ਰੋਟੀ ਨਹੀਂ ਖਾਵਾਂਗੇ।
ਕੀ ਖਾਓਗੇ?
ਆਹੋ, ਖਾਣੇ ਭਟੂਰੇ।
ਮੈਂ ਖਾਣਾ ਬਾਟਾ।
ਪਾਓ ਪੁੱਤ ਪਾਓ।
ਬੇਸ਼ੱਕ ਨੂੰ ਰੋਕ ਵੀ ਦਿਓ ਰੋਟੀ ਖਾਣ ਲੱਗੇ, ਅਸੀਂ ਭੁਲੇਖੇ ਨਾਲ ਖਾ ਲਈਏ।
ਅਰਬਾਬ ਨੇ ਪਾਇਆ।
ਜੀਂਦੇ ਰਹੋ, ਜੀਂਦੇ ਰਹੋ।
ਆ ਲਿਆਈ।
ਹਲ ਭਾਜੀ।
ਆਈ ਰੋਟੀ ਕਰੋ।
ਜਦੋਂ ਤੂੰ ਵੀਡੀਓ ਬਣਾਉਣ ਲੱਗਦੀ, ਰੋਵੀ ਪਹਿਲਾਂ ਵਿੱਚ ਕੈਮਰੇ ਦੇ ਆ ਜਾਂਦੀ।
ਆਹੋ, ਉਹਨੂੰ ਜ਼ਿਆਦਾ ਸ਼ੌਂਕ ਹੈ ਨਾ ਵਿੱਚ ਆਉਂਦਾ।
ਓਏ, ਮੈਨੂੰ ਤਾਂ ਪਤਾ ਹੀ ਲੱਗਾ।
ਐਡਾ ਤੂੰ ਇੱਥੇ ਕੈਮਰੇ 'ਚ ਆ ਕੇ ਆ ਕੇ ਕਿਹੜੀਆਂ ਇੱਥੇ ਉਹ ਫੋਟੋਆਂ ਲਵਾਉਣੀਆਂ ਵਾ
ਇਹ ਛੇਤੀ।
ਇਹ।
ਸਤਨਾਮ ਸੱਚੇ ਪਾਤਸ਼ਾਹ। ਇਹ ਛੋਟੇ ਸਾਹਿਬਜ਼ਾਦਿਆਂ ਦੇ ਚੱਲਣ ਡਿਆ ਸਰਹੰਦ ਤੋਂ ਲਾਈਵ ਕੀਰਤਨ। ਰਬਾਬ ਆ ਜਾਓ ਇੱਧਰ। ਤੇ ਰਬਾਬ ਕੌਰ ਸਾਡੀ ਖੇੜੀਆਂ ਕਰ ਰਹੀ ਆ, ਗੁੱਡ ਬੇਬੀ ਆ, ਦਵਾਈਆਂ ਖਾ ਲੈਂਦਾ ਏ। ਇਧਰ ਬੈਠੇ ਇਹਦੇ ਦਾਦੂ ਜੀ, ਉਹ ਵੀ ਸੁਣ ਰਹੇ ਨੇ ਕੀਰਤਨ। ਡੈਡੀ ਜੀ, ਗੱਲਬਾਤ ਸੁਣਾਇਆ ਕਰੋ ਕੋਈ ਵਲੌਗ ਦੇ ਵਿੱਚ।
ਗੱਲਬਾਤ ਕੋਈ ਆਉਂਦੀ।
ਕਹੋ ਹਾਏ। ਡੈਡੀ ਹੱਸਦੇ। ਡੈਡੀ, ਅ, ਰਬਾਬ, ਦਾਦੂ ਨੂੰ ਕਹੋ, ਕਹੋ ਹਾਏ।
ਹੈ।
ਹਾਏ, ਕੈਸੀ ਹੋ ਸਭੀ?
ਹੈ।
ਆ ਜਾਓ ਇਧਰ। ਡੈਡੀ ਨੇ ਟਰੈਕਟਰ ਵੇਖਣੇ ਹੁੰਦੇ, ਪਰ ਚਲੋ ਡੈਡੀ ਹੁਣ ਬਾਣੀ ਸੁਣਦੇ।
ਨਹੀਂ ਨਹੀਂ, ਚਲੋ ਬਾਣੀ ਸੁਣ।
ਬਾਣੀ ਵੀ ਸੁਣਨੀ ਚਾਹੀਦੀ ਹੈ ਨਾ ਡੈਡੀ ਜੀ, ਵਧੀਆ ਲੱਗਦੀ। ਬੜੇ ਟੌਰ ਮਾਰੇ ਅੱਜ, ਕੀ ਗੱਲ ਆ?
ਕਿਆ?
ਅੱਜ ਸਬਜ਼ੀਆਂ ਬੜੀਆਂ ਬਣਾਈਆਂ। ਲੈ ਆ ਘਰ ਦੀਆਂ ਲੱਥੀਆਂ ਨਾ।
ਸਬਜ਼ੀ ਘਰ ਦੀਆਂ ਤੋੜੀਆਂ ਤਾਂ ਹੀ ਬਣਾਉਂਦੇ।
ਆ ਗਾਇਸ, ਸਾਡੇ ਘਰ ਦੀ ਸਬਜ਼ੀ ਲੱਥੀ। ਅਹ ਛੋਟੀਆਂ ਛੋਟੀਆਂ ਫਲੀਆਂ ਜਿਹੜੀਆਂ ਹੁੰਦੀਆਂ ਨਾ, ਉਹ ਆਪਣੇ ਘਰ ਦੀਆਂ ਹੀ ਆ, ਹਨਾ ਰਬਾਬ? ਘਰ ਦੀਆਂ ਫਲੀਆਂ।
ਹੋ ਗਿਆ ਜੀ।
ਇਹਦੀ ਚੁੰਨੀ ਵੇਖ ਕਿੰਨੀ ਗੰਦੀ।
ਹੂੰ, ਉਧਰ ਹੀ ਕਰ।
ਗੰਦੀ ਥੋੜਾ ਪਤਾ, ਇਹ ਕਲਰ ਹੀ ਇਦਾਂ ਦਾ, ਅਗਲੀ ਨੇ ਬ੍ਰਾਂਡਡ ਸ਼ਾਲ ਲਿਆ, ਉਹ ਗੰਦਾ ਕਹਿ ਗੰਦਾ ਕਹਿਤਾ। ਇੱਧਰ ਕੀ ਆ?
ਗਾਜਰਾਂ ਦੀ
ਵਾਓ ਮਾਈ ਗॉड, ਇੱਧਰ ਅੱਜ ਗਾਜਰਾਂ ਤੇ ਉਧਰ ਅੱਜ ਸਾਰੇ ਘਰ 'ਚ ਵੱਖਰੀ ਵੱਖਰੀ ਸਬਜ਼ੀ ਖਾਧੀ ਜਾਊਗੀ।
ਵੱਖਰੀ ਵੱਖਰੀ ਆ ਜੂਸ ਜੀ ਕਰ ਲਿਆ ਸੀ।
ਕੋਈ ਚਾਹ ਪਾਣੀ ਹੈਗਾ ਕੁਛ?
ਚਾਹ ਮੈਂ ਵੀ ਨਹੀਂ ਪੀਤੀ।
ਤੇ ਛੁੱਟੀ ਦੇ ਵਿੱਚ ਅੱਜ ਸਾਰੇ ਸਮਾਨ ਦੀ ਸ਼ਾਪਿੰਗ ਕਰ ਲਈ।
ਆ ਤੇਰੀ ਪਾਣੀ ਪਾਣੀ ਪੀਣਾ ਹੀ ਰਹਿਣ ਗਿਆ ਉੱਠ ਕੇ।
ਤੇ ਇੱਕ ਮੈਂ ਮੈਂ ਨਹੀਂ ਹੁਣ ਪੀਣਾ, ਹੁਣ ਮੈਂ ਚਾਹ ਪੀਣੀ ਆ।
ਮੈਂ ਤਾਂ ਪੀ ਲਿਆ।
ਰੋਜ਼ ਜੀ ਡਾਈਟ ਵਾਸਤੇ ਅਸੀਂ ਪਾਣੀ ਪੀਦਾ ਵਾ।
ਆ ਤੁਹਾਡੇ ਦੁੱਧ ਆਇਆ ਤਾਂ ਤੇ ਖੀਰ ਹੋ ਗਈ ਆਪਾਂ ਬਣਾ।
ਖੀਰ ਖੀਰ ਆਪੇ ਮੰਮੀ ਬਣਾ ਲੈਣੀ, ਨਹੀਂ ਤੇ ਬਣਾ ਲੈਨੇ ਆ।
ਉਹਦੇ ਆ ਦੁੱਧ
ਤੇ ਆ ਮਾੜਾ ਜਿਹਾ ਟਿਫਨ ਖੋਲਿਆ, ਵਿਖਾ ਲਈਏ।
ਚਾਹ।
ਟਿਫਨ ਮੈਂ ਨਵਾਂ ਲੈ ਕੇ ਆਈ ਅੱਜ, ਚੈੱਕ ਕਰੋ। ਟਿਫਨ ਨਵਾਂ ਲਿਆਂਦਾ ਮੈਂ ਤੇ ਉਹ ਫੜਿਓ ਟਿਫਨ। ਉਦਾਂ ਦਾ ਮੇਰੇ ਕੋਲ ਦੂਜਾ ਸੀ, ਉਹ ਵੀ ਚਲੋ ਵਧੀਆ ਸੀ, ਤੇ ਪਤਾ ਕੀ ਫਿਰ ਮੇਰੇ ਕੋਲ ਨਾ ਕਈ ਵਾਰੀ ਰਹਿ ਰੂ ਜਾਂਦਾ ਸੀ, ਤੇ ਮੈਂ ਸੋਚਿਆ ਵੀ ਇੱਕ ਹੋਰ ਨਵਾਂ ਲੈ ਲੈਣੀ।
ਹੂੰ
ਇਹਦੇ ਵਿੱਚ ਇਦਾਂ ਦੋ ਟਿਫਨ, ਇੱਕ ਸਪੂਨ, ਆਹ ਵਾਲੀ ਡੱਬੀ।
ਹੂੰ ਹੂੰ ਵਧੀਆ।
ਇਹਦੇ ਵਿੱਚ ਮੈਂ ਰੋਟੀ ਰਾਟੀ ਆਪਾਂ ਰੱਖ ਸਕਦੇ ਹਾਂ, ਰਹਿ ਜਾਂਦੀ।
ਹਾਂ,
ਜਿੱਦਾਂ ਮੰਨ ਲਓ ਕੁਛ, ਜਿੱਦਾਂ ਖੀਰ ਬਣਾਈ ਆ ਹਨਾ, ਇਹਦੇ 'ਚ ਖੀਰ ਪਾ ਲਈ, ਇੱਕ 'ਚ ਰੋਟੀਆਂ।
ਨਹੀਂ, ਪਲਾਸਟਿਕ ਦੀ ਨਹੀਂ ਖੀਰ ਚ।
ਖੀਰ ਪਾ ਲਈ ਦੀ ਪਲਾਸਟਿਕ 'ਚ, ਸਗੋਂ ਠੰਡੀ ਰਹਿੰਦੀ ਵਧੀਆ।
ਹਾਂ ਹੂੰ ਨਹੀਂ, ਖਾ ਲਈਦੀ ਆ, ਤੁਸੀਂ ਕਿਹੜੀ ਇੰਨਾ ਚਿਰ ਰੱਖਣੀ।
ਨਹੀਂ ਖਾਈ ਦੀ ਪਲਾਸਟਿਕ 'ਚ। ਆ
ਇਹ ਬਹੁਤ ਗੰਦੇ ਕੰਮ ਕਰਦਾ ਬੱਚਾ।
ਇਹ ਟਿਫਨ ਵਧੀਆ, ਇਹਦੇ 'ਚ ਸਾਰਾ ਕੁਝ ਕੈਰੀ ਹੋ ਜਾਂਦਾ ਤੇ ਨਾਲੇ
ਮੈਨੂੰ ਦੇਖਣ ਦਾ।
ਹੂੰ, ਲੈ, ਕਹਿੰਦੀ ਵਿਖਾਇਓ ਮੈਨੂੰ ਆ ਟਿਫਨ ਜਿਹਾ।
ਨਾਲੇ ਸਾਰਾ ਕੁਝ ਨਾ ਵਧੀਆ ਇਦਾਂ ਰਹਿੰਦਾ ਵਾ। ਇੱਕ ਇਹ ਲਿਆਂਦਾ ਆਪਾਂ, ਫਿਰ ਆਪਾਂ ਹੋਰ ਵੀ ਇੱਕ ਦੋ ਸਮਾਨ ਲਿਆਂਦਾ, ਹਿੱਲ ਵੀ ਲਿਆਂਦੀ ਏ, ਪੀਵਾਂਗੇ ਇਹਨੂੰ, ਪੀਨੇ ਆ। ਪਰ ਮੈਂ ਥੋੜੀ ਚਾਹ ਪੀਣਾ, ਫਿਰ ਇਹਨੂੰ ਪੀਵਾਂਗੇ। ਅੱਜ ਦੋ ਦੋ ਸਬਜ਼ੀਆਂ ਬਣਾਈਆਂ। ਮਲੀ ਸਾਹਿਬ ਕੰਮ ਕਰਦੇ ਪਏ। ਹੈਲੋ ਰਬਾਬ,
ਇੱਥੇ ਕੀ ਪਾਈਦਾ?
ਇਹ 'ਚ ਰੋਟੀ ਪਾਈ ਦੀ ਆ। ਹੁਣ ਰਬਾਬ ਨੇ ਸਕੂਲ ਜਾਣਾ ਵਾ, ਰਬਾਬ ਵਾਸਤੇ ਨਵਾਂ ਬੈਗ ਲਿਆਵਾਂਗੇ, ਰਬਾਬ ਵਾਸਤੇ ਨਵੀਆਂ ਨਵੀਆਂ ਬੁੱਕਸ ਵਗੈਰਾ ਮਿਲਦੀਆਂ, ਬੈਗ ਵਗੈਰਾ, ਟਿਫਨ ਵਗੈਰਾ ਸਾਰਾ ਕੁਝ ਲਿਆਵਾਂਗੇ। ਆਹ ਕਿੰਨੇ ਖਲਾਰਾ ਪਾਇਆ, ਡਰਾਈ ਫਰੂਟਸ ਕਿੱਲੇ ਛੱਡੇ। ਟੇਬਲ ਅੱਗੇ ਕਰਨ ਵਾਲਾ। ਹਾਂ, ਜਿਹੜਾ ਤੁਸੀਂ ਸਾਰੇ ਕੱਪੜਿਆਂ ਦਾ ਖਲਾਰਾ ਮੈਂ ਚੁੱਕਣ ਲੱਗੀ ਆ ਤੇ ਬੈਗ ਉੱਥੇ ਰੱਖ ਲਓ,
ਮੇਰੇ ਮੈਂ ਆਪਣੇ ਰੱਖ ਲਏ ਆ।
ਉੱਥੇ ਰੱਖ ਲਓ ਨਾ,
ਆ ਮੇਰਾ
ਉਧਰ ਰੱਖ ਲਓ।
ਇਹਦਾ ਆ ਖੋਲ ਦੋ।
ਕੀ ਖੋਲਣਾ?
ਥੋੜਾ।
ਇਹ ਖੋਲਣਾ ਨਹੀਂ ਆ। ਹੂੰ
ਖੋਲ ਦੋ ਨਾ ਮੈਂ ਟਿਕ।
ਆ ਤੁਸੀਂ ਮੇਰੇ ਕੱਪੜੇ ਚੁੱਕ ਲਓ, ਮੈਂ ਜੋੜੇ ਆ।
ਨਹੀਂ ਰਬਾਬ,
ਮੈਂ ਟਿਕ ਖੋਲ ਦੋ।
ਹੈ ਆ ਤੁਸੀਂ ਜੋੜੇ ਆ, ਮੈਂ
ਨਹੀਂ ਪੁੱਤੂ,
ਮੈਂ ਟਿਕ ਖੋਲ ਦੋ ਨਾ।
ਚੁੱਕ ਲਓ।
ਮੈਂ ਟਿਕ
ਖੋਲਾਂਗੇ ਥੋੜਾ ਨਾ ਟਿਫਨ।
ਫੋਨ ਚੱਲਦਾ ਹੀ ਰਹਿ।
ਕਾ
ਇੱਧਰ ਖਾਦੀ ਜਾ ਰਹੀ ਹੈ ਰੋਟੀ ਤੇ ਰਬਾਬ ਪਿੱਛੇ ਕਰ ਰਹੀ ਹੈ ਐਸ਼। ਤੇ ਬਹੂ ਜੀ ਅੱਜ ਬਣਾਈ ਹੈ ਘਰੇ, ਅੱਜ ਘਰੇ ਆਪਾਂ ਕੀ ਬਣਾਇਆ ਏ? ਖੀਰ। वो आपको नहीं मिलेगी, नहीं मिलेगी, नहीं मिलेगी। ਓਕੇ,
हाथों में आ गया कल रुमाल।
ਇਹ ਕਿ ਨਾਲ ਪੁਲਿਸ ਵਾਲਾ।
ਹੈ ਕੀ ਹੈ ਕਿ ਨਹੀਂ ਕੱਟੂ?
ਚਲੋ ਜੀ, ਖਾ ਪੀ ਲਓ।
ਯਾਰ ਕਹਾਂ। ਜਿਹੜਾ ਗਾਣਾ ਮੈਂ ਇੱਕ ਵਾਰੀ ਸੁਣ ਲਾ ਨਾ,
ਕੀ ਕਿਹਾ?
ਸਾਡੇ ਤਿੰਨ ਹੋਏ।
ਉਹਨੂੰ ਮੈਂ ਗਾ ਗਾ ਕੇ, ਸੁਣ ਸੁਣ ਕੇ,
ਪਾਗਲ ਪਾਗਲ ਕਰਦੀ ਤੁਹਾਨੂੰ ਅਸੀਂ। ਇਰੀਟੇਟ ਹੋ ਜਾਂਦਾ ਬੰਦਾ, ਇਰੀਟੇਟ ਇਰੀਟੇਟ ਹੋ ਜਾਂਦਾ ਬੰਦਾ।
ਸੁਣ ਸੁਣ ਕੇ ਤੇ ਕੀ ਉਹਨੂੰ ਮੈਂ ਫੋਨ ਕਰ ਦੇ।
ਲਓ ਜੀ, ਆਪਾਂ ਖਾ ਲਈ ਆ ਰੋਟੀ ਤੇ ਹੁਣ ਬਸ ਇਹਨਾਂ ਨੂੰ ਇਹੀ ਕੰਮ ਹੈ ਫੋਨ ਦਾ।
ਆਹ ਮੈਂ ਤੇਰੀ ਲੱਗੇ ਆ ਮੇਰਾ ਲਾਲ, ਮੇਰਾ ਲਾਲ ਸੀਗਾ।
ਇੱਧਰ ਸਾਡੀ ਫੈਮਿਲੀ ਨੇ ਅੱਜ ਲਾਈ ਜੇ ਛੋਟੇ ਸਾਹਿਬਜ਼ਾਦਿਆਂ ਦੀ ਮੂਵੀ, ਹਨਾ? ਕੀ ਨਾਮ ਆ? ਚਾਰ ਸਾਹਿਬਜ਼ਾਦੇ। ਤੇ ਸਾਰੀ ਅੱਜ ਫੈਮਿਲੀ ਵੇਖਣੀ, ਨਾਲ ਤੁਹਾਨੂੰ ਮੂਵੀ ਚਾਹੀਦੀ ਸੀ ਨਾਲ ਤੁਸੀਂ। ਮੰਮੀ ਸਾਡੀ ਦੀਆਂ ਵੀ ਨਾ ਗੱਲਾਂ ਨਿਆਣਿਆਂ ਵਾਲੀਆਂ। ਇੱਧਰ ਬਣੀ ਆ ਖੀਰ ਤੇ ਆਪਾਂ ਖੀਰ ਪਾ ਕੇ ਦੇ ਆਈਏ। ਆਪਾਂ ਤਾਂ ਖਾਣੀ, ਆਪਾਂ ਰੁੱਕ ਕੇ ਖਾਵਾਂਗੇ। ਠੰਡੀ ਕਰਕੇ ਖਾਣੀ ਜਿਹੜੀ ਖੀਰ ਹੈ, ਉਹ ਜ਼ਿਆਦਾ ਟੇਸਟ ਲੱਗਦੀ ਹੈ। ਹੂੰ ਮੈਂ ਬਦਾਮ ਬਦੂਮ ਵਾਹਵਾ ਪਾਤੇ ਖੀਰ ਦੇ ਵਿੱਚ, ਵਧੀਆ ਲੱਗਦੀ ਹੈ। ਕਦੀ ਕਦੀ ਸਵੀਟ ਡਿਸ਼ ਵੀ ਖਾਣੀ ਚਾਹੀਦੀ ਬੰਦੇ ਨੂੰ, ਹਮੇਸ਼ਾ ਨਮਕੀਨ ਹੀ ਰਹੀਦਾ, ਸਵੀਟ ਵੀ ਰਹਿਣਾ ਚਾਹੀਦਾ। ਹੂੰ ਸਾਰੇ ਲੱਗੇ ਵੇ ਵੇਖ ਵੇਖ ਲੈਣ ਵੇ, ਐਨਕਾਂ ਵੇਖੋ ਇਹਨਾਂ ਦੀਆਂ। ਪ੍ਰਭ ਆ ਵੇਖ ਲਓ ਇੱਧਰ ਆ ਕੀ ਹੋਣ ਡਿਆ, ਆ ਕੀ ਹੋਣ ਡਿਆ?
ਪਰਨਾ ਲਾਤਾ ਤੂੰ।
ਬਾਬੇ
ਆਓ ਬਾਹਰ ਆਣ ਕੇ ਵੇਖੋ ਕੀ ਬਣ ਡਿਆ ਅੱਜ।
ਇੰਨਾ ਟਾਈਮ ਹੈ।
ਸਾਰੇ ਵੇਖੋ ਕੀ ਦੇ ਵੇਖੋ, ਡੈਡੀ ਨੂੰ ਵੀ ਨਾਲ ਲਾਇਆ ਅੱਜ।
ਲੋ ਜੀ।
ਡੈਡੀ ਜੀ, ਤੁਹਾਨੂੰ ਤੇ ਅੰਦਰ ਘਲਾਉਣ ਡੇ ਵੀ ਅੰਦਰ ਚੱਲ ਜਾਓ ਅੰਦਰ। ਡੈਡੀ ਕਹਿੰਦੇ ਮੈਂ ਨਹੀਂ ਵੇਖ ਸਕਦਾ।
ਉਹ ਆਂਹਦੇ ਫਿਲਮ ਲੱਗੀ ਹੈ।
ਚਲੋ ਉਹ ਦੁਕਾਨ ਵੇਖ ਲਈਏ।
ਸਾਰੀ ਫੈਮਿਲੀ ਵੇਖਣ ਡਈ ਆ ਮੂਵੀ।
ਹੈਂ।
ਤੇ ਚਲੋ ਠੀਕ ਆ ਜੀ, ਆਪਾਂ ਕਰ ਰਹੇ ਹਾਂ ਵਲੌਗ ਦਾ ਇੱਥੇ ਐਂਡ। ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸੌਰੀ ਲਾਈਕ ਤੇ ਕਮੈਂਟ ਕਰਿਆ ਕਰੋ। ਲਾਈਕ ਕਮੈਂਟ ਕਰਨ ਦੇ ਨਾਲ ਸਾਡਾ ਮਨੋਬਲ ਵੱਧਦਾ, ਹਨਾ ਮਲਿਕ ਸਾਹਿਬ?
ਕਿਹੜਾ ਬੱਲ?
ਮਨੋਬਲ ਮੈਨੂੰ ਨਹੀਂ ਪਤਾ, ਮਤਲਬ ਕਹਿ ਲਓ ਕਿ ਬੰਦੇ ਨੂੰ ਨਾ ਮਤਲਬ ਜਜ਼ਬਾ, ਮਤਲਬ ਬੰਦੇ 'ਚ ਜਜ਼ਬਾ ਆਉਂਦਾ ਵਾ ਵਲੌਗਿੰਗ ਕਰਨ ਦਾ, ਵਧੀਆ ਵਧੀਆ ਵਲੌਗ
ਉਹ ਕਿਥੋਂ ਨਵਾਂ ਹੀ ਆ ਗਿਆ ਮਨਬਲ। ਹਾਂ ਹਾਂ। ਉਹ ਨਹੀਂ ਜੀ ਨਹੀਂ, ਕੋਈ ਮਨੋ ਮਨੋ ਨਾ ਦਾ ਮੰਨਿਓ।
ਵਲੌਗਿੰਗ ਕਰਨ ਦਾ ਜਜ਼ਬਾ ਹੁੰਦਾ। ਯਾਰ ਮੈਨੂੰ ਪਤਾ ਵੇਖ ਵੇਖਣ ਵਾਲਿਆਂ ਦਾ ਵੀ ਮੈਨੂੰ ਪਤਾ ਤੇ ਜਿਹੜੇ ਨਹੀਂ ਨਾ ਲਾਈਕ ਕਰਦੇ ਮੈਨੂੰ ਉਹ ਵੀ ਪਤਾ।
ਪਰ ਮਨੋਬਲ ਕਿੱਥੋਂ ਆ ਗਿਆ?
ਪਲੀਜ਼ ਲਾਈਕ ਕਰਿਆ ਕਰੋ, ਲਾਈਕ ਕਰਿਆ ਕਰੋ, ਲਾਈਕ ਕਰਿਆ ਕਰੋ। ਪੰਜ ਵਾਰੀ ਕਹਿਣ ਦਾ ਕੋਈ ਫਾਇਦਾ ਕਰੋ।
ਮਨੋਬਲ ਕਰਿਆ ਕਰੋ, ਮਨੋਬਲ।
ਤੇ ਬਾਕੀ ਇਹ ਹੈ ਕਿ ਚੈਨਲ ਸਬਸਕ੍ਰਾਈਬ ਚਲੋ ਕਰਨਾ ਚਾਹੀਦਾ, ਵੈਸੇ ਲਾਈਕ ਕਮੈਂਟ ਵੀ ਕਰਨਾ ਚਾਹੀਦਾ ਵਾ, ਪਰ ਤੁਸੀਂ ਕਰਦੇ ਨਹੀਂ। ਅਸੀਂ ਹੁਣ ਕੀ ਕਰ ਸਕਦੇ ਆ ਨਾ। ਜਿਹੜੇ ਜਿਹੜੇ ਤੇ ਸਾਨੂੰ ਜ਼ਿਆਦਾ ਮਤਲਬ ਵਧੀਆ ਸਾਡੇ ਨਾਲ ਜਿਨ੍ਹਾਂ ਦਾ ਪਿਆਰ ਹੋਊਗਾ, ਜੋ ਸਾਨੂੰ ਕਰਦੇ ਹੋਣਗੇ, ਜੋ ਸਾਨੂੰ ਵੇਖਣਾ ਚਾਹੁੰਦੇ ਹੋਣਗੇ, ਉਹ ਜ਼ਰੂਰ ਕਰਨਗੇ।
ਚਾਹੀਦਾ ਵੀ ਚਾਹੀਦਾ। ਓਹ ਓਹ,
ਓਏ ਹੋਏ, ਸਹੀ ਗੱਲ ਆ।
ਵਾਹ ਜੀ ਵਾਹ।
ਚਲੋ ਠੀਕ ਆ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।